ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਜਿਹੜਾ ਵਲੌਗ ਆ ਨਾ, ਮੈਂ ਆਪਣੇ ਸਹੁਰੇ ਘਰ ਬਣਾਇਆ ਸੀਗਾ। ਉੱਥੇ ਅਸੀਂ ਨਾ ਤੰਦੂਰ ਲਿਆਂਦਾ ਸੀ, ਕਿਉਂਕਿ ਤੁਹਾਨੂੰ ਪਤਾ ਕਿ ਗਰਮੀਆਂ ਦਾ ਮੌਸਮ ਆ ਤੇ ਹਰ ਕਿਸੇ ਦਾ ਤੰਦੂਰ ਦੀ ਰੋਟੀ ਖਾਣ ਨੂੰ ਬਹੁਤ ਦਿਲ ਕਰਦਾ। ਤੇ ਸਾਡਾ ਜਿਹੜੀ ਫੈਮਿਲੀ, ਸਾਡੇ ਘਰ ਤੰਦੂਰ ਦੀ ਰੋਟੀ ਕਿਸੇ ਨੂੰ ਨਹੀਂ ਲਾਉਣੀ ਆਉਂਦੀ ਗੀ, ਕਿਉਂਕਿ ਕਦੇ ਇੰਨਾ ਕਿਸੇ ਕੋਲ ਟਾਈਮ ਹੋਇਆ ਨਹੀਂ ਗਿਆ। ਔਰ ਜਿਹੜੇ ਮੇਰੇ ਮਦਰ ਇਨ ਲਾਅ ਆ, ਜਿਵੇਂ ਸੱਸ ਮਾਂ ਨੇ, ਉਹਨਾਂ ਦੀ ਨਾ ਬੈਕ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ, ਇਸ ਲਈ ਉਹ ਖੜ੍ਹ ਕੇ ਲਾ ਨਹੀਂ ਸਕਦੇ। ਸੋ ਇਸ ਲਈ ਮੈਂ ਉੱਥੇ ਗਈ ਅਤੇ ਮੇਰੇ ਦਿਓਰ ਨੇ ਮੈਨੂੰ ਕਿਹਾ ਕਿ ਭਾਬੀ, ਆਪਾਂ ਤੰਦੂਰ ਲੈ ਕੇ ਚੱਲੀਏ, ਆਪਾਂ ਤੰਦੂਰ ਦੀ ਰੋਟੀ ਲਾ ਕੇ ਖਾਵਾਂਗੇ। ਅਤੇ ਜਦੋਂ ਅਸੀਂ ਤੰਦੂਰ ਘਰੇ ਲੈ ਕੇ ਆਏ ਅਤੇ ਮੈਂ ਮੰਮੀ ਦੇ ਨਾਲ ਗੱਲ ਕੀਤੀ, ਮੈਂ ਰੰਡਿਆਲੇ ਵਾਲੇ ਮੰਮੀ ਕਹਿੰਦੇ ਕਿ ਵੀ ਆਪਾਂ ਨੂੰ ਕਰੁੰਡ ਵਗੈਰਾ ਚਾਹੀਦਾ। ਅਤੇ ਮੈਂ ਇੱਧਰੋਂ ਵੀ ਮੰਮੀ ਨੂੰ ਪੁੱਛਿਆ, ਫਿਰ ਮੈਂ ਕਿਹਾ, ਮੰਮੀ, ਸਾਡੇ ਕਰੁੰਡ ਤਾਂ ਹੈ ਨਹੀਂ, ਮੈਂ ਕੀ ਕਰਾਂ? ਅਤੇ ਮੰਮੀ ਨੇ ਮੈਨੂੰ ਸਲਾਹ ਦਿੱਤੀ। ਮੰਮੀ ਕਹਿੰਦੀ, ਜੇ ਘਰੇ ਖੱਟੀ ਲੱਸੀ ਪਈ ਆ ਨਾ, ਤੂੰ ਉਹ ਲੈ ਕੇ ਨਾ ਚੰਗੀ ਤਰ੍ਹਾਂ ਤੰਦੂਰ 'ਚ ਮਾਰ ਦੇ, ਅਤੇ ਬਾਹਲੀ ਗੱਲ ਆ ਉਹਨੂੰ ਕੌੜਾ ਕਰਨ ਲਈ ਵੀ ਜਿਹੜੀ ਮਿੱਟੀ ਨਾ ਉਤਰੇ, ਅਤੇ ਤੂੰ ਨਾ ਡੇਕ ਦੇ ਪੱਤੇ ਜਿਹੜੇ ਆ ਉਹ ਫੇਰ ਦੀਂ। ਹੁਣ ਦੇਖ ਲਓ ਕਿ ਮੈਂ ਜਦੋਂ ਮਿੱਟੀ ਮਾਰਨ ਲੱਗੀ, ਸਾਡਾ ਸਾਰਾ ਟੱਬਰ ਵੈਸੇ ਤਾਂ ਆਲੇ ਦੁਆਲੇ ਆ ਕੇ ਵਿਚਾਰਾ ਖੜ੍ਹਾ ਹੋ ਗਿਆ ਸੀਗਾ। ਅਤੇ ਮੈਂ ਮਨਪ੍ਰੀਤ ਨੂੰ ਆਵਾਜ਼ ਦਿੱਤੀ ਕਿ ਮੈਨੂੰ ਡੇਕ ਦੇ ਪੱਤੇ ਲਿਆ ਦੇ, ਅਤੇ ਉਹ ਮੇਰੀ ਭੈਣ ਵੇਖੋ, ਥੋੜ੍ਹੇ ਜਿਹੇ ਡੇਕ ਦੇ ਪੱਤੇ ਲਏ, ਉਹ ਡੇਕ ਦੇ ਪੱਤੇ ਤੋੜਦੇ। ਇੱਕ ਤਾਂ ਗਰਮੀ ਬੜੀ, ਤੁਹਾਨੂੰ ਪਤਾ ਵੀ ਗਰਮੀ ਜਿਹੜੀ ਹੈ ਨਾ, ਸ਼ਾਮ ਦੇ ਟਾਈਮ 'ਤੇ ਹੋਰ ਵੀ ਜ਼ਿਆਦਾ ਲੱਗਦੀ ਹੈ। ਔਰ ਅੱਗੋਂ ਅਸੀਂ ਰਹਿੰਦੇ ਵੀ ਖੇਤਾਂ 'ਚ ਆ ਅਤੇ ਸਾਡੇ ਤਾਂ ਸਿੱਧੀਆਂ ਲੋਆਂ ਵਗਦੀਆਂ ਨੇ। ਸੋ ਜਦੋਂ ਫਿਰ ਮੈਂ ਡੇਕ ਦੇ ਪੱਤੇ ਉਹਨੇ ਲਿਆ ਕੇ ਦਿੱਤੇ ਅਤੇ ਮੈਂ ਡੇਕ ਦੇ ਪੱਤੇ ਮਾਰਨੇ ਸ਼ੁਰੂ ਕਰ ਦਿੱਤੇ। ਉੱਥੇ ਮੰਮੀ ਕੋਲ ਬੈਠੀ, ਮੰਮੀ ਕਹਿੰਦੀ, ਚੱਲ ਮੈਂ ਤੇਰੇ ਨਾਲ ਹੈਲਪ ਕਰਾ ਦਿੰਦੀ ਹਾਂ, ਵੀ ਤੂੰ ਇਕੱਲੀ ਕਿੱਥੇ ਲੱਗੀ ਰਹੇਂਗੀ। ਸੋ ਇਸੇ ਤਰ੍ਹਾਂ ਸਾਡਾ ਜਿਹੜਾ ਟੱਬਰ ਆ, ਇੱਥੇ ਵੇਖਿਓ ਤੁਸੀਂ ਸਾਡਾ, ਮੇਰੇ ਦਿਓਰ ਦੇ ਜਵਾਕ, ਮੇਰੇ ਦਿਓਰ ਸਾਰੇ ਇੱਥੇ ਹੀ ਤੁਰੇ ਫਿਰਦੇ ਹੋਣੇ ਆ, ਕੋਈ ਹਰ ਕਿਸੇ ਨੇ ਵਨ ਬਾਏ ਵਨ ਆ ਜਾਣਾ। ਹੁਣ ਮਨਪ੍ਰੀਤ ਨੂੰ ਮੈਂ ਕਿਹਾ ਕਿ ਚਲੋ ਜਦੋਂ ਸਾਰਾ ਪ੍ਰੋਸੈਸ ਹੋ ਗਿਆ ਕਿ ਤੂੰ ਲੈ ਕੇ ਆ ਚੱਲ ਪਾਥੀਆਂ, ਬਾਲਣ ਆਪਾਂ ਬਾਲ ਲਈਏ, ਅਤੇ ਸਾਡਾ ਨਿੱਕਾ ਸ਼ੋਰ ਉੱਥੇ ਆ ਗਿਆ। ਇਹ ਕੀ ਕਰਦਾ, ਜਿੱਦਾਂ ਹੀ ਮੈਂ ਮਾੜੀ ਜਿਹੀ ਅੱਖ ਆਸੇ ਪਾਸੇ ਹੋ ਜੇ, ਇਹ ਚੱਕ ਕੇ ਸਾਰਾ ਕੁਝ ਤੰਦੂਰ 'ਚ ਸੁੱਟ ਦੇਵੇ। ਮੈਨੂੰ ਇੰਨਾ ਡਰ ਲੱਗੇ ਨਾ, ਕਿਉਂਕਿ ਬੱਚਾ ਆ ਔਰ ਤੰਦੂਰ ਜਿਹੜਾ ਇੱਦਾਂ ਦਾ ਹੁੰਦਾ, ਇਹ ਤਾਂ ਤੁਹਾਨੂੰ ਪਤਾ ਕਿ ਬਾਹਰੋਂ ਵੀ ਬਹੁਤ ਜ਼ਿਆਦਾ ਤਪ ਜਾਂਦਾ। ਮੈਂ ਬਹੁਤ ਡਰਦੀ ਸੀ ਔਰ ਇਹ ਮੇਰੇ ਕੋਲ ਆਉਂਦਾ ਨਹੀਂ ਗਾ, ਦੂਰ ਰਹਿੰਦਾ। ਦੇਖਿਆ, ਇੱਕ ਸੈਕਿੰਡ ਲਾਉਂਦਾ ਇਹ ਵਿੱਚ ਪਾਉਣ ਨੂੰ। ਇੱਕ ਸਾਡਾ ਪਹਿਲੀ ਵਾਰ ਤੰਦੂਰ ਸੀ। ਅਤੇ ਇਹ ਮੇਰੇ ਜਿਹੜਾ ਦੂਸਰੇ ਛੋਟੇ ਦਿਓਰ ਦਾ ਬੇਟਾ ਆ, ਵੱਡੇ ਵਾਲਾ, ਅਤੇ ਜਿਹੜਾ ਛੋਟਾ ਇਹ ਮੇਰੇ ਵਿਚਕਾਰਲੇ ਦਿਓਰ ਦਾ ਬੇਟਾ ਹੈ। ਮੇਰੇ ਵਿਚਕਾਰਲੇ ਦਿਓਰ ਦੇ ਦੋ ਬੱਚੇ ਨੇ, ਇੱਕ ਬੇਟੀ, ਇੱਕ ਬੇਟਾ, ਅਤੇ ਛੋਟੇ ਵਾਲੇ ਦੇ ਇੱਕੋ ਬੇਟਾ ਹੀ ਆ। ਮੇਰੇ ਹਸਬੈਂਡ ਹੋਣੀ ਤਿੰਨ ਭਰਾ ਨੇ ਅਤੇ ਸਾਡੀ ਜਿਹੜੀ ਆ ਜੁਆਇੰਟ ਫੈਮਿਲੀ ਆ। ਔਰ ਮੇਰੇ ਵਿਆਹ ਨੂੰ 14 ਸਾਲ ਹੋ ਗਏ ਨੇ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਤੱਕ ਅਸੀਂ ਇਕੱਠੇ ਹੀ ਸਾਰੇ ਰਹਿ ਰਹੇ। ਸਾਡੀ ਰੋਟੀ ਪਾਣੀ ਸਾਰਾ ਕੁਝ ਇਕੱਠਾ ਹੀ ਆ। ਮੇਰਾ ਮੇਰੀਆਂ ਦਰਾਣੀਆਂ ਦੇ ਨਾਲ ਭੈਣਾਂ ਵਾਂਗੂ ਪਿਆਰ ਆ। ਵਾਹਿਗੁਰੂ ਸਾਰਿਆਂ ਦਾ ਰੱਖੇ। ਔਰ ਜਦੋਂ ਮੈਨੂੰ ਤੁਸੀਂ ਸਾਰੇ ਕੁਐਸਚਨ ਕਰਦੇ ਹੋ ਨਾ ਕਿ ਤੁਸੀਂ ਆਪਦੇ ਸਹੁਰੇ ਨਹੀਂ ਜਾਂਦੇ, ਤੁਸੀਂ ਐਂ ਨਹੀਂ, ਦੇਖੋ, ਮੈਂ ਆਪਦੇ ਸਹੁਰੇ ਜਾਂਦੀ ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਮੇਰੀ ਮੇਰੇ ਸਹੁਰਿਆਂ ਨਾਲ ਮੇਰੇ ਪੇਕਿਆਂ ਵਾਂਗ ਹੀ ਬਣਦੀ ਆ। ਰੀਜ਼ਨ ਇਹ ਆ ਕਿ ਉੱਥੋਂ ਦੇ ਅਸੀਂ ਵਲੋਗ ਨਹੀਂ ਪਾਉਂਦੇ। ਵਲੋਗ ਕਿਉਂ ਨਹੀਂ ਪਾਉਂਦੇ? ਕਿਉਂਕਿ ਸਾਰਿਆਂ ਨੂੰ ਸ਼ਰਮ, ਮਤਲਬ ਕਿ ਝਿਜਕ ਆ, ਸ਼ਰਮ ਮਹਿਸੂਸ ਹੁੰਦੀ ਆ ਗੱਲ ਕਰਨ ਨੂੰ। ਹੁਣ ਤੁਸੀਂ ਦੇਖ ਹੀ ਸਕਦੇ ਜਿਵੇਂ ਅੱਗ ਬਾਲ ਰਹੀ ਹੈ, ਸਾਡਾ ਟਿੱਡਾ ਟਿਕ ਨਹੀਂ ਰਿਹਾ, ਹੈ ਨਾ। ਇਹਨੇ ਮੇਰੇ ਤੋਂ ਦੋ ਤਿੰਨ ਵਾਰ ਕੁੱਟ ਖਾਧੀ ਆ। ਬਾਕੀ ਦੇ ਜਵਾਕ ਵੀ ਆ ਗਏ। ਹਾਲਾਂਕਿ ਸਾਡਾ ਸਾਰਿਆਂ ਦਾ ਮੇਰੇ ਸਹੁਰੇ ਘਰ ਬਹੁਤ ਜ਼ਿਆਦਾ ਜੀਅ ਲੱਗਦਾ, ਪਰ ਕਈ ਵਾਰਾਂ ਕੀ ਹੁੰਦਾ, ਜੋ ਤੁਹਾਨੂੰ ਦਿਖਦਾ ਉਹ ਹਮੇਸ਼ਾ ਸੱਚ ਨਹੀਂ ਹੁੰਦਾ। ਇਹਦਾ ਕੋਈ ਮਤਲਬ ਨਹੀਂ ਕਿ ਜੇ ਅਸੀਂ ਨੂਰਪੁਰੇ ਆ ਕੇ ਰਹਿੰਦੀਆਂ ਜਾਂ ਇੱਥੇ ਅਸੀਂ ਵਲੋਗਾਂ ਦੇ ਵਿੱਚ ਆਉਂਦੇ ਹਾਂ ਤਾਂ ਅਸੀਂ ਸਹੁਰੇ ਨਹੀਂ ਜਾਂਦੀਆਂ। ਸਹੁਰੇ ਜਾਂਦੇ ਹਾਂ, ਸਾਨੂੰ ਵੀ ਆਪਣੇ ਸਹੁਰੇ ਲੋੜੀਦੇ ਆ। ਹਰੇਕ ਕੁੜੀ ਨੂੰ ਆਪਣਾ ਘਰ ਲੋੜੀਦਾ ਹੁੰਦਾ ਔਰ ਪਰਮਾਤਮਾ ਹਰੇਕ ਧੀ ਭੈਣ ਆਪਦੇ ਘਰਾਂ 'ਚ ਵੱਸਦੀ ਰੱਖੇ। ਸੋ ਇਸੇ ਤਰ੍ਹਾਂ ਸਾਡੀ ਜਗਬੀਰ, ਇਹ ਮੇਰੀ ਸਭ ਤੋਂ ਛੋਟੀ ਦਰਾਣੀ ਆ। ਇਹ ਵਿਚਾਰੀ ਬਹੁਤ ਹੁਣ ਰਹਿ ਗਈ, ਪਹਿਲਾਂ ਤਾਂ ਥੋੜ੍ਹਾ ਫਰਕ ਹੁੰਦਾ ਸੀ। ਇਹ ਸਾਰਾ ਦਿਨ ਭੱਜੀ ਨੱਸੀ ਫਿਰਦੀ ਰਹਿ। ਇੱਕ ਜਵਾਕ, ਤੁਹਾਨੂੰ ਪਤਾ ਇੱਕ ਸੀਜ਼ਨ ਦਾ ਟਾਈਮ ਆ, ਗਰਮੀ ਆ, ਖਾਧਾ ਪੀਤਾ ਵੈਸੇ ਕੁਛ ਨਹੀਂ ਪਚਦਾ। ਅਤੇ ਚਲੋ ਇਸੇ ਤਰ੍ਹਾਂ ਅਸੀਂ ਰਲ ਮਿਲ ਕੇ, ਅਤੇ ਪ੍ਰਭ ਨੂੰ ਇਹਨਾਂ ਨੇ ਕੈਮਰਾ ਫੜਾ ਦਿੱਤਾ ਵੀ ਪ੍ਰਭ ਵੀਡੀਓ ਬਣਾਉਣ ਲੱਗ ਗਈ। ਅਤੇ ਭੈਣ ਜੀ ਮੇਰੇ ਵਾਸਤੇ ਜਿਹੜੀ ਡੱਬੀ ਲੈ ਕੇ ਆਈ ਸੀ ਚੁੱਲ੍ਹੇ 'ਚ ਬਾਲਣ ਨੂੰ, ਉਹ ਸਿੱਲੀ ਸੀ ਅਤੇ ਡੱਬੀ ਦੇ ਨਾਲ ਅੱਗ ਹੀ ਨਾ ਬਲੇ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਹੋਰ ਡੱਬੀ ਲੈ ਕੇ ਆ, ਕੋਈ ਚੱਜ ਦੀ ਡੱਬੀ ਲੈ ਕੇ ਆ ਕੇ ਆਪਾਂ ਬਾਲੀਏ। ਇਹਨਾਂ ਸਾਰਿਆਂ ਨੂੰ ਸੰਗ ਆਉਂਦੀ, ਉਹ ਕਹਿੰਦੇ ਸਾਨੂੰ ਸਾਡੇ ਤੋਂ ਨਹੀਂ ਬੋਲਿਆ ਜਾਂਦਾ ਦੀਦੀ, ਅਸੀਂ ਉੱਦਾਂ ਤਾਂ ਤੁਹਾਡੇ ਨਾਲ ਕੰਮ ਕਰਾ ਦਾਂਗੇ ਪਰ ਵਲੋਗ ਦੇ ਵਿੱਚ ਨਹੀਂ ਬੋਲਿਆ ਜਾਂਦਾ, ਕਿਉਂਕਿ ਬਥੇਰਾ ਕੁਛ ਆ, ਤੁਹਾਨੂੰ ਪਤਾ ਹਰੇਕ ਬੰਦੇ ਨੂੰ ਸ਼ਰਮ ਹੁੰਦੀ। ਇਹ ਸਾਡਾ ਕੰਮ ਵਾਲਾ ਬਾਈ, ਇਹਦਾ ਨਾਂ ਸੋਨੀ, ਬਹੁਤ ਵਧੀਆ ਬੰਦਾ। ਸੋ ਇਹਨੇ ਮੈਨੂੰ, ਮੈਂ ਵੀ ਕਦੇ ਤੰਦੂਰ ਦੇ ਵਿੱਚ ਰੋਟੀ ਨਹੀਂ ਸੀ ਲਾਈ, ਇਹਨੇ ਮੇਰੀ ਹੈਲਪ ਕੀਤੀ। ਇਹਨੇ ਮੈਨੂੰ ਦੱਸਿਆ ਕਿ ਭਾਬੀ ਤੂੰ ਇੱਦਾਂ ਕਰਕੇ ਬਣਾ ਸਕਦੀ। ਡੈਡੀ, ਹੁਣ ਸਾਡੇ ਡੈਡੀ ਆ ਗਏ, ਡੈਡੀ ਨੇ ਛਿੱਟੀਆਂ ਲਿਆ ਕੇ ਦਿੱਤੇ। ਡੈਡੀ ਕਹਿੰਦੇ ਮੈਂ ਲੱਗ, ਤੁਸੀਂ ਇਹ ਦੇਖੋ ਕਿ ਕਿਉਂ ਨਹੀਂ ਰੋਟੀਆਂ ਵਧੀਆ ਬਣਨੀਆਂ, ਮੈਨੂੰ ਤਾਂ ਇੰਨਾ ਕੌਨਫੀਡੈਂਸ। ਮੈਂ ਡੈਡੀ ਕੋਈ ਗੱਲ ਨਹੀਂ, ਆਪਾਂ ਬਣਾ ਲਾਂਗੇ, ਪਹਿਲੀ ਵਾਰੀ ਭਲਾ ਬਣਾਉਣੀ। ਕਿਉਂਕਿ ਜਿੱਥੇ ਇੰਨੇ ਜ਼ਿਆਦਾ ਪਰਿਵਾਰ ਦਾ ਸਾਥ ਹੋਵੇ, ਤੁਹਾਨੂੰ ਪਤਾ ਹੀ ਆ, ਚੀਜ਼ਾਂ ਤਾਂ ਆਟੋਮੈਟਿਕ ਹੋ ਜਾਂਦੀਆਂ। ਮੈਂ ਤਾਂ ਇਹੀ ਕਹਿੰਦੀ ਵੀ ਪਰਮਾਤਮਾ ਸਾਰਿਆਂ ਦੇ। ਹੁਣ ਇਹ ਮੇਰਾ ਵਿਚਾਲੜਾ ਦਿਓਰ ਵੀ ਇੱਥੇ, ਤੁਸੀਂ ਮੰਨਣਾ ਨਹੀਂ, ਸਾਡੇ ਘਰ ਅਸੀਂ ਕੁਛ ਵੀ ਕਰਨਾ ਹੋਵੇ ਨਾ, ਸਾਡਾ ਟੱਬਰ ਸਾਡੇ ਨਾਲ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ, ਮੈਂ ਨਾ ਆਪਣੇ ਵਿਆਹ ਤੋਂ ਬਾਅਦ ਹੀ ਆਪਣੀ BSc nursing ਕੀਤੀ ਹੈ ਨਾ, ਮਾਸਟਰ ਆਫ ਨਰਸਿੰਗ ਵੀ ਵਿਆਹ ਤੋਂ ਬਾਅਦ ਹੀ ਕੀਤੀ ਆ। ਅਤੇ ਇਹ ਸਭ ਕੁਛ ਕਿਉਂ ਪੋਸੀਬਲ ਹੋ ਪਾਇਆ ਬੱਚਿਆਂ ਦੇ ਨਾਲ? ਕਿਉਂਕਿ ਜਿਹੜੀ ਸਾਡੀ ਫੈਮਿਲੀ ਆ ਉਹ ਬਹੁਤ ਸਪੋਰਟਿਵ ਆ। ਮੇਰੇ ਇਨਲੋਜ਼ ਬਹੁਤ ਜ਼ਿਆਦਾ ਸਪੋਰਟਿਵ ਆ। ਐ ਨਹੀਂ ਆ, ਮੇਰੇ ਦਿਓਰਾਂ ਦਾ ਵੀ ਹਮੇਸ਼ਾ ਸਾਥ ਰਿਹਾ, ਦਰਾਣੀਆਂ ਦਾ ਵੀ ਰਿਹਾ। ਸੋ ਇਸੇ ਤਰ੍ਹਾਂ ਅਸੀਂ ਹੌਲੀ ਹੌਲੀ ਕਰਕੇ ਜਿਹੜਾ ਕੰਮ ਉਹ ਕਰਦੇ ਹਾਂ। ਤਾਂ ਤੁਸੀਂ ਇੱਕ ਚੀਜ਼ ਆ ਇੱਥੇ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ। ਦੇਖੋ, ਹਾਲਾਤ ਬੰਦੇ ਦੇ ਜ਼ਿੰਦਗੀ 'ਚ ਸਦਾ ਇੱਕੋ ਜਿਹੇ ਨਹੀਂ ਹੁੰਦੇ, ਹਮੇਸ਼ਾ ਚੰਗੇ ਜਾਂ ਮਾੜੇ ਹੁੰਦੇ ਹੀ ਹੁੰਦੇ ਆ। ਔਰ ਨਾ ਅਸੀਂ ਕਿਸੇ ਨੂੰ ਕੋਈ ਸਲਾਹ ਜਾਂ ਕੋਈ ਮੱਤ ਦਿੰਦੇ ਹਾਂ, ਕਿਉਂਕਿ ਅਸੀਂ ਤਾਂ ਆਪ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਠੋਕਰਾਂ ਖਾ ਕੇ ਤਾਂ ਹੋਏ ਹਾਂ। ਪਰ ਮੈਨੂੰ ਇਹ ਲੱਗਦਾ ਕਿ ਜੇ ਤੁਹਾਡੇ ਕੋਲ ਇੱਕ ਫੈਮਿਲੀ ਦੀ ਸਪੋਰਟ ਹੈਗੀ ਹੈ ਨਾ, ਤੁਸੀਂ ਜ਼ਿੰਦਗੀ ਦੇ ਕਿਸੇ ਵੀ ਮੋੜ 'ਤੇ ਕਿਸੇ ਵੀ ਹਾਲਾਤ ਦੇ ਨਾਲ ਤੁਸੀਂ ਲੜ ਸਕਦੇ ਹੋ। ਸੋ ਪਲੀਜ਼ ਇਹੀ ਆਪਣੇ ਘਰੇ ਪਰਿਵਾਰ 'ਚ ਕੋਸ਼ਿਸ਼ ਕਰਿਆ ਕਰੋ, ਚਾਹੇ ਤੁਹਾਡੇ ਘਰ ਦੇ ਮੇਲ ਨਾਲ ਜਿਵੇਂ ਵੀ ਆ, ਸਾਰਿਆਂ ਨੂੰ ਨਾ ਇੱਕ ਦੂਜੇ ਦਾ ਸਾਥ ਦੇ ਕੇ ਚੱਲਣਾ ਚਾਹੀਦਾ। ਜਿਵੇਂ ਹੁਣ ਸਾਡੀ ਫੈਮਿਲੀ ਕਰਦੀ ਆ, ਇਹ ਹਮੇਸ਼ਾ ਸਾਡਾ ਸਾਥ ਦਿੰਦੀ ਹੀ ਦਿੰਦੀ ਆ। ਬਾਕੀ ਇਹ ਹੁੰਦਾ ਕਿ ਪਰਿਵਾਰ ਦੀ ਸਪੋਰਟ ਦੇ ਨਾਲ ਹੀ ਚੀਜ਼ਾਂ ਚੰਗੀਆਂ ਲੱਗਦੀਆਂ। ਲਓ, ਇੰਨੇ ਜੱਦੋ ਜਹਿਦ ਕਰਾਉਣ ਤੋਂ ਬਾਅਦ ਫਾਈਨਲੀ ਸਾਡੀ ਜਿਹੜੀ ਅੱਗ ਆ ਉਹ ਬਲ ਗਈ ਅਤੇ ਮੇਰਾ ਦਿਓਰ ਅਤੇ ਮੰਮੀ ਇੱਥੇ ਆ ਕੇ ਬਹਿ ਗਏ ਆ। ਸਾਡਾ ਬਾਈ ਸੋਨੀ ਉਹ ਵੀ ਕੋਲ ਹੀ ਤੁਰਿਆ ਫਿਰਦਾ, ਕਿਉਂਕਿ ਇਹ ਵੀ ਕਹਿੰਦਾ, ਭੈਣੇ ਭਾਬੀ ਅੱਜ ਮੈਂ ਨਾ ਤੰਦੂਰ ਦੀਆਂ ਰੋਟੀਆਂ ਹੀ ਲੈ ਕੇ ਜਾਣੀਆਂ, ਕੁਛ ਹੋ ਜੇ ਬਣਾਉਣੀਆਂ ਜ਼ਰੂਰ ਆ। ਹੁਣ ਡੈਡੀ ਵੀ ਆ ਗਏ ਕੋਲ ਸਾਡੇ। ਜਿਵੇਂ ਕਿ ਤੁਸੀਂ ਵੇਖ ਹੀ ਲਿਆ, ਅਸੀਂ ਕਰ ਕਰਾ ਕੇ ਕਿਸੇ ਨਾ ਕਿਸੇ ਨਤੀਜੇ 'ਤੇ ਪਹੁੰਚ ਹੀ ਗਈਆਂ। ਚਾਰ ਤਿੰਨੇ ਦਰਾਣੀ ਜਠਾਣੀ ਅਸੀਂ ਨਾ ਤੰਦੂਰ ਦੇ ਦੁਆਲੇ ਲੱਗੀਆਂ ਹੋਈਆਂ। ਮਨਪ੍ਰੀਤ ਮੈਨੂੰ ਰੋਟੀ ਵੇਲ ਕੇ ਦੇ ਰਹੀ ਸੀ ਅਤੇ ਮੈਂ ਉਹਨੂੰ ਜਿਹੜੀ ਤੰਦੂਰ ਦੇ ਵਿੱਚ ਲਾ ਲਾ ਕੇ ਉਹਨੂੰ ਬਾਹਰ ਕੱਢ ਰਹੀ ਸੀ। ਹਾਲਾਂਕਿ ਇਹ ਬਹੁਤ ਈਜ਼ੀ ਜੋਬ ਨਹੀਂ ਹੈ, ਮੈਨੂੰ ਲੱਗਦਾ ਇਹਦੇ ਨਾਲੋਂ ਈਜ਼ੀ ਤਾਂ ਸਾਨੂੰ ਕੰਮ ਕਰਨਾ ਦੂਜਾ ਸੌਖਾ ਲੱਗਦਾ। ਇੱਕ ਤਾਂ ਵਿੱਚ ਅੱਗ ਬਲੀ ਜਾਵੇ ਔਰ ਮੇਰਾ ਇਹ ਪਹਿਲੀ ਵਾਰ ਦਾ ਟਾਈਮ ਸੀ, ਪਰ ਨਹੀਂ, ਅਸੀਂ ਹਿੰਮਤ ਨਹੀਂ ਹਾਰੀ। ਅਸੀਂ ਕਿਹਾ ਅਸੀਂ ਕਰ ਲਵਾਂਗੇ, ਪਰ ਕੀਤਾ। ਫਿਰ ਇੱਥੇ ਨਾ ਜਿਹੜਾ ਸਾਡਾ ਕੰਮ ਵਾਲਾ ਬਾਈ ਨਾ, ਉਹ ਨਾ ਮੈਨੂੰ ਇੱਕ ਇੰਨੂ ਬਣਾ ਕੇ ਲਿਆ ਕੇ ਦਿੰਦਾ। ਉਹ ਮੈਨੂੰ ਕਹਿੰਦਾ, ਭਾਬੀ ਤੂੰ ਮੈਨੂੰ ਫੜਾ ਦੇ, ਮੈਂ ਤੈਨੂੰ ਨਾ ਇੰਨੂ ਬਣਾ ਕੇ ਲਿਆ ਦਿੰਦਾ। ਉਹਨੇ ਇੰਨੂ ਬਣਾ ਕੇ ਲਿਆ ਕੇ ਦਿੱਤਾ। ਫਿਰ ਮੇਰੇ ਦਿਓਰ ਨੇ ਅਤੇ ਉਹਨੇ ਜਾ ਕੇ ਨਾ ਮੈਨੂੰ ਇੱਕ ਕੁੰਡੀ ਵੀ ਬਣਾ ਕੇ ਲਿਆ ਕੇ ਦਿੱਤੀ। ਹੋ ਸਕਦਾ ਤੁਹਾਨੂੰ ਇੱਥੇ ਲਾਸਟ 'ਚ ਉਹ ਦਿਖੇ ਅਤੇ ਉਹ ਕੁੰਡੀ ਬਣਾ ਕੇ ਲਿਆ ਕੇ, ਕਿਉਂਕਿ ਮੈਨੂੰ ਅੱਗ ਤੋਂ ਬਹੁਤ ਲੱਗ ਰਿਹਾ ਸੀ, ਕਿਉਂਕਿ ਇੱਕ ਤਾਂ ਹੱਥ ਬਹੁਤ ਸੜਦੇ ਸੀ। ਪਰ ਇਹ ਆ ਕਿ ਅਸੀਂ ਰੋਟੀਆਂ ਜਿਹੜੀਆਂ ਸੀ ਉਹ ਬਣਾ ਲਈਆਂ ਸੀ, ਇੱਦਾਂ ਨਹੀਂ। ਪਰ ਇੱਕ ਚੀਜ਼ ਜ਼ਰੂਰ ਇੱਥੇ ਮੈਨੂੰ ਚੰਗੀ ਲੱਗੀ, ਜਿੱਦਾਂ ਸਾਡੇ ਪਰਿਵਾਰ 'ਚ ਵਾਹਿਗੁਰੂ ਕਿਸੇ ਦੀ ਨਜ਼ਰ ਨਾ ਲੱਗੇ ਪਰਿਵਾਰ ਨੂੰ, ਜਿੱਦਾਂ ਅਸੀਂ ਸਾਰਾ ਪਰਿਵਾਰ ਇੱਕ ਦੂਜੇ ਦੇ ਨਾਲ ਖੜ੍ਹੇ ਹੋ ਕੇ ਛੋਟੀ ਛੋਟੀ ਚੀਜ਼ ਨੂੰ ਕਰਦੇ ਹਾਂ। ਮੈਨੂੰ ਇਹੀ ਵਧੀਆ ਲੱਗਦਾ ਕਿ ਹਰੇਕ ਘਰ ਪਰਿਵਾਰ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਉਹ ਹੋਣੀਆਂ ਚਾਹੀਦੀਆਂ। ਮੇਰੇ ਪੇਕੇ ਵੀ ਸਾਨੂੰ ਇਸੇ ਤਰ੍ਹਾਂ ਸਾਡੇ ਭਰਾਵਾਂ ਦੀ ਸਪੋਰਟ ਰਹੀ ਆ, ਸਾਡੇ ਪਰਿਵਾਰ ਦੀ ਸਪੋਰਟ ਰਹੀ ਆ। ਔਰ ਮੇਰੇ ਦਾਦਾ ਜੀ ਉਹ ਵੀ ਹਮੇਸ਼ਾ ਕਦੇ ਕੁੜੀਆਂ ਜਾਂ ਮੁੰਡੇ 'ਚ ਕੋਈ ਫਰਕ ਨਹੀਂ ਸੀ ਕਰਦੇ ਹੁੰਦੇ। ਸੋ ਉਸੇ ਤਰ੍ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਸਹੁਰਾ ਘਰ ਵੀ ਉਵੇਂ ਦਾ ਹੀ ਮਿਲਿਆ। ਹੁਣ ਤੁਸੀਂ ਦੇਖ ਲਿਆ, ਉਹ ਸੋਨੀ ਬਾਈ ਉਹ ਮੇਰੇ ਵਾਸਤੇ ਬਣਾ ਕੇ ਲੈ ਕੇ ਆਉਂਦਾ ਹੈ। ਇਹ ਬਹੁਤ ਪੁਰਾਣਾ ਸਾਡੇ ਕੰਮ ਕਰਦਾ, ਬਟ ਸਾਡੇ ਕੰਮ ਵਾਲੇ ਦੀ ਬੜੀ ਸਿਫਤ ਆ। ਅਤੇ ਚਲੋ ਬਾਕੀ ਤੁਹਾਨੂੰ ਪਤਾ ਹੀ ਆ ਕਿ ਟੱਬਰ ਦੀਆਂ ਰੋਟੀਆਂ ਲਾਉਣੀਆਂ ਕੋਈ ਛੋਟੀ ਜਿਹੀ ਗੱਲ ਤਾਂ ਨਹੀਂ ਹੁੰਦੀ, ਕਿਉਂਕਿ ਬਾਈ ਨੇ ਵੀ ਆਪਦੀ ਰੋਟੀ ਲੈ ਕੇ ਜਾਣੀ ਸੀਗੀ ਅਤੇ ਬਾਕੀ ਉੱਦਾਂ ਵੀ ਸਾਡੇ ਤੂੜੀ ਦਾ ਸੀਜ਼ਨ ਕਰਕੇ ਘਰੇ ਕੰਮ ਵਾਲੇ ਲੱਗੇ ਹੀ ਹੋਏ ਆ। ਬਾਕੀ ਤੁਸੀਂ ਵੀ ਆਪਣਾ ਓਪੀਨੀਅਨ ਮੈਨੂੰ ਜ਼ਰੂਰ ਦਿਓ, ਤੁਹਾਨੂੰ ਕੀ ਲੱਗਦਾ ਕਿ ਇੱਥੇ ਅਸੀਂ ਕੀ ਗਲਤ ਸੀ, ਕੀ ਸਹੀ ਸੀ, ਕਿਉਂਕਿ ਅਸੀਂ ਤਾਂ ਮੇਰੇ ਅਕੋਰਡਿੰਗ ਤਾਂ ਜੋ ਪਰਿਵਾਰ ਦੀਆਂ ਖੁਸ਼ੀਆਂ ਲਈ ਛੋਟੀ ਛੋਟੀ, ਕਿਉਂਕਿ ਮੈਂ ਅੱਜ ਤੱਕ ਕਦੀ ਵੀ ਇੱਦਾਂ ਨਹੀਂ ਕੀਤਾ ਮੇਰੇ ਦਿਓਰਾਂ ਨੇ ਮੈਨੂੰ ਕੋਈ ਫਰਮਾਇਸ਼ ਕੀਤੀ ਹੋਵੇ ਜਾਂ ਮੇਰੇ ਹਸਬੈਂਡ ਨੇ ਮੈਂ ਉਹ ਪੂਰੀ ਨਾ ਕੀਤੀ ਹੋਵੇ। ਮੇਰੇ ਵਾਸਤੇ ਉਹੀ ਸਭ ਤੋਂ ਵੱਡੀ ਖੁਸ਼ੀ ਹੁੰਦੀ ਜਦੋਂ ਉਹਨਾਂ ਦੀ ਕੋਈ ਛੋਟੀ ਛੋਟੀ ਚੀਜ਼ ਜਾਂ ਕੋਈ ਇੱਛਾ ਜਿਹੜੀ ਆ ਮੈਂ ਪੂਰੀ ਕਰਦੀ ਹਾਂ। ਸੋ ਪਰ ਮੇਰੀਆਂ ਦਰਾਣੀਆਂ ਨੇ ਵੀ ਹਮੇਸ਼ਾ ਮੇਰਾ ਸਾਥ ਬਹੁਤ ਦਿੱਤਾ, ਪਰ ਅਸੀਂ ਕਿਤੇ ਨਾ ਕਿਤੇ ਕਰ ਕਰਾ ਕੇ ਹਰ ਇੱਕ ਦੀ ਇੱਛਾ ਪੂਰੀ ਕਰਨ ਦੀ ਕੋਸ਼ਿਸ਼ ਕਰੀਦੀ। ਬਾਕੀ ਤੁਸੀਂ ਆਪਣਾ ਓਪੀਨੀਅਨ ਮੈਨੂੰ ਜ਼ਰੂਰ ਦਿਓ, ਮੈਨੂੰ ਤੁਹਾਡੇ ਵੇਟ ਰਹੂਗੀ ਤੁਹਾਡੇ ਕਮੈਂਟਾਂ ਦੀ। ਤਾਂ ਮੇਰਾ ਵਲੌਗ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you. Please like, share and subscribe ਕਰਿਓ।